ਪਾਵਨ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸਜੀ ਸਵਾਰੀ ਗੁਰੂ ਸਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਦੇ ਸ਼ਬਦ ਹਨ, ਗੁਰ ਪ੍ਰਸਾਦੀ ਜੀਵਤ ਮਰੇ ਹੁਕਮੇ ਬੂਝੇ ਸੋਏ, ਨਾਨਕ ਐਸੀ ਮਰਨੀ ਜੋ ਮਰੇ ਤਾਂ ਸਦ ਜੀਵਨ ਹੋਏ। ਗੁਰੂ ਸਾਹਿਬ ਜੀ ਦੇ ਇਹ ਵੀ ਫਰਮਾਨ ਹੈਨ, ਵਰਲੇ ਹੈਨ ਵਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਗੁਰੂ ਸਾਹਿਬ ਜੀ ਦੇ ਵੀ ਹੁਕਮ ਹਨ, ਜਗ ਮੇ ਉੱਤਮ ਕਾਢੀਏ ਵਿਰਲੇ ਕੇਈ ਕੇ। ਉਹਨਾਂ ਵਿਰਲਿਆਂ ਵਿੱਚੋਂ ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੀ ਅਰਦਾਸ ਲਈ ਅਸੀਂ ਸ਼ਾਮਲ ਹੋਏ ਹਾਂ। ਅਰਦਾਸ ਜਿਨ੍ਹਾਂ ਨੇ ਆਪਣਾ ਆਪਾ ਸਵਾਰ ਕੇ ਪਰਮਾਤਮਾ ਨੂੰ ਸਮਰਪਿਤ ਹੋ ਕੇ ਗਏ ਹੋਣ, ਉਹਨਾਂ ਦੀ ਅਰਦਾਸ ਆਪਾਂ ਕੀ ਕਰ ਸਕਦੇ ਹਾਂ? ਗੁਰੂ ਸਾਹਿਬ ਜੀ ਦੇ ਬਚਨ ਨੇ, ਤਿਨ ਕੋ ਕਿਆ ਉਪਦੇਸੀਏ ਜਿਨ ਗੁਰੂ ਨਾਨਕ ਦੇਉ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਗੁਰੂ ਅਰਜਨ ਦੇਵ ਜੀ ਸ਼ਹੀਦਾਂ ਦੇ ਸਰਤਾਜ, ਸੇਵਾ ਤੇ ਸਿਮਰਨ ਦੇ ਮੁਜੱਸਮੇ, ਜਿਨ੍ਹਾਂ ਵੱਲੋਂ ਬਖਸ਼ੀ ਹੋਈ ਹੈ ਕਾਰ ਸੇਵਾ, ਅਸੀਂ ਆਪਣੇ ਸਿੱਖ ਜਗਤ ਵਿੱਚ ਦੇਖ ਰਹੇ ਹਾਂ। ਬਾਬਾ ਜੀ ਨੇ ਸਾਰਾ ਜੀਵਨ ਆਪਣਾ ਸਿਰ ਤੇ ਟੋਕਰੀ ਢੋ ਕੇ ਆਪਣੇ ਸਰੀਰ ਵਿੱਚੋਂ ਵਿਕਾਰਾਂ ਦੀ ਜ਼ਹਿਰ ਨੂੰ ਖਤਮ ਕੀਤਾ ਅਤੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਮੰਤਰ ਦਾ ਜਾਪ ਕਰਕੇ ਆਪਣੇ ਮਨ ਨੂੰ ਸੰਸ਼ਿਆਂ ਵਿੱਚੋਂ ਕੱਢਿਆ। ਜਿਹੜੇ ਇਹ ਅਵਸਥਾ ਹਾਸਲ ਕਰ ਲੈਂਦੇ ਨੇ, ਉਹ ਸਦਾ ਲਈ ਜਿਉਂਦੇ ਹੁੰਦੇ ਨੇ, ਪ੍ਰਮਾਤਮਾ ਵਿੱਚ ਲੀਨ ਹੋ ਜਾਂਦੇ ਨੇ। ਅਸੀਂ ਗੁਰੂ ਸਾਹਿਬ ਜੀ ਦੇ ਸ਼ਬਦ ਯਾਦ ਕਰਦੇ ਹਾਂ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ ਕਿਨ ਜਪਿਓ ਗੁਰਮੰਤ। ਅਸੀਂ ਦੇਖਦੇ ਹਾਂ ਜੋ ਕੁਝ ਇੱਥੇ ਦਿਸਦਾ ਹੈ ਉਹ ਰਹਿੰਦਾ ਨਹੀਂ, ਬਿਨਸ ਜਾਂਦਾ ਹੈ। ਜਿਸ ਨੇ ਰਹਿਣਾ ਹੈ ਉਹ ਸਾਨੂੰ ਦਿਸਦਾ ਨਹੀਂ, ਕਿਉਂਕਿ ਸਾਡੇ ਨੇਤਰ ਗਿਆਨ ਵਾਲੇ ਨਹੀਂ। ਜਿਨ੍ਹਾਂ ਦੇ ਗਿਆਨ ਵਾਲੇ ਨੇਤਰ ਸੀਗੇ, ਉਹਨਾਂ ਨੂੰ ਦਿਸਿਆ, ਸਾਰਾ ਕੁਝ ਦਿਸਦਾ ਸੀ। ਅਸੀਂ ਅਕਾਲ ਪੁਰਖ ਸੱਚੇ ਵਾਹਿਗੁਰੂ ਜੀ ਦੇ ਦਰ ਦੇ ਸੇਵਕ ਜਿਹੜੇ ਨੇ, ਜਿਨ੍ਹਾਂ ਨੇ ਹਾਜ਼ਰੀ ਲਵਾਈ ਹੈ ਸਿੱਖ ਸੰਸਾਰ ਦੇ ਵਿੱਚ, ਸਿੱਖ ਸੰਗਤਾਂ ਵਿੱਚ ਆਪਣੀ ਸੇਵਾ ਕਰਕੇ, ਗੁਰੂ ਸਾਹਿਬ ਨੇ ਉਹਨਾਂ ਨੂੰ ਬਹੁਤ ਮਾਣ ਬਖਸ਼ਿਆ। ਗੁਰੂ ਸਾਹਿਬ ਜੀ ਨੇ ਦ੍ਰਿਸ਼ਟਾਂਤ ਦਿੱਤਾ, ਕੇਸਰ ਕੁਸਮ ਮਿਰਗ ਮੇ ਹਰਨਾ, ਸਭ ਸਰੀਰੀ ਚੜ੍ਹਨਾ, ਚੰਦਨ ਭਗਤਾਂ ਜੋਤ ਅਨੇਹੀ, ਸਰਬੇ ਪਰਮਲ ਕਰਨਾ। ਜਿਸ ਤਰ੍ਹਾਂ ਕਸਤੂਰੀ, ਕੇਸਰ ਤੇ ਕੁਸਮ ਦੀ ਸੁਗੰਧੀ ਜਿਹੜੇ ਸਰੀਰ ਤੇ ਲਾਈਏ ਤੇ ਉਹ ਸੁਗੰਧੀ ਵਾਲਾ ਸਰੀਰ ਬਣ ਜਾਂਦਾ ਹੈ, ਇਸੇ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਨੇ, ਚੰਦਨ ਭਗਤਾਂ ਜੋਤ ਅਨੇਹੀ, ਸਰਬੇ ਪਰਮਲ ਕਰਨਾ।
ਪ੍ਰਮਾਤਮਾ ਦੇ ਭਗਤਾਂ ਦੀ ਇਹੀ ਚੰਦਨ ਵਰਗੀ ਜੋਤ ਹੈ, ਜਿਹੜੇ ਸੰਗਤ ਵਿੱਚ ਆ ਕੇ ਉਹਨਾਂ ਦੇ ਸੰਗਤ ਕਰ ਲੈਂਦੇ, ਉਹਨਾਂ ਦੇ ਜੀਵਨ ਸੁਗੰਧੀ ਵਾਲੇ ਬਣ ਜਾਂਦੇ ਨੇ। ਮੈਂ ਸਮਝਦਾ ਅਸੀਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੂੰ ਇਹ ਮਹਾਂਪੁਰਖਾਂ ਦਾ ਸਾਥ ਨਸੀਬ ਹੋਇਆ। ਸਾਨੂੰ ਗੁਰੂ ਸਾਹਿਬ ਵੱਲੋਂ ਹੁਕਮ ਹੈ, ਨਾਨਕ ਕੱਚੜਿਆਂ ਸਿਉ ਤੋੜ, ਢੂੰਡ ਸੱਜਣ ਸੰਤ ਪੱਕਿਆਂ। ਬਚਪਨ ਤੋਂ ਸੁਣਦੇ ਆ ਰਹੇ ਹਾਂ, ਅੰਮ੍ਰਿਤ ਵੇਲੇ ਕਿਸੇ ਨੇ ਹਲ ਜੋਣਾ ਤੇ ਉਹਨੇ ਕਹਿਣਾ, ਧੰਨ ਧੰਨ ਬਾਬਾ ਬੀਰ ਸਿੰਘ ਜੀ, ਧੰਨ ਧੰਨ ਬਾਬਾ ਹਰਨਾਮ ਸਿੰਘ ਜੀ। ਇਹੋ ਜਿਹੇ ਮਹਾਂਪੁਰਖ ਸਾਡੀ ਧਰਤੀ ਤੇ ਹੋਏ। ਧਰਮਵੀਰ ਬਾਬਾ ਬਿਧੀ ਚੰਦ ਜੀ ਦੀ ਅੰਸ਼ ਵਿੱਚ ਬਾਬਾ ਸੋਹਣ ਸਿੰਘ ਜੀ, ਬਾਬਾ ਦਇਆ ਸਿੰਘ ਜੀ, ਸੰਤ ਬਾਬਾ ਕਰਤਾਰ ਸਿੰਘ ਜੀ, ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਵਾਲੇ, ਬਾਬਾ ਖੜਕ ਸਿੰਘ ਜੀ, ਬਾਬਾ ਉੱਤਮ ਸਿੰਘ ਜੀ, ਬਾਬਾ ਹਰਬੰਸ ਸਿੰਘ ਜੀ, ਇਹ ਉਹ ਰੂਹਾਂ ਹਨ ਜਿਨ੍ਹਾਂ ਦਾ ਨਾਮ ਲੈਂਦਿਆਂ ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਅੱਖਾਂ ਅੱਗੇ ਤਾਰੀਆਂ ਲਾਉਣ ਲੱਗ ਪੈਂਦੀ ਹੈ। ਅੱਜ ਅਸੀਂ ਮਾਝੇ ਦੇ ਵਿੱਚ ਜਿਹੜਾ ਇਹ ਸਰੂਪ ਦੇਖਦੇ ਹਾਂ, ਇਹਨਾਂ ਮਹਾਂਪੁਰਖਾਂ ਦੀ ਕਿਰਪਾ ਨਾਲ। ਸਾਨੂੰ ਦੁਆਬੇ ਦੇ ਲੋਕ ਕਹਿੰਦੇ ਨੇ ਕਿ ਇਹ ਮਾਝਾ ਜਿਹੜਾ ਇਹ ਸ਼ਹੀਦਾਂ ਦੀ ਨਰਸਰੀ ਹੈ। ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਮੈਂ ਤੇ ਟਾਈਮ ਜ਼ਿਆਦਾ ਨਾ ਹੋਣ ਕਰਕੇ ਇੰਨੀ ਕੁ ਬੇਨਤੀ ਕਰੂੰਗਾ ਕਿ ਮਾਝੇ ਵਾਲਿਓ, ਦਸਤਾਰ ਦੀ ਲਾਜ ਰੱਖੋ, ਆਪਣੇ ਕੇਸਾਂ ਦੀ ਬੇਅਦਬੀ ਨਾ ਕਰੋ, ਨਸ਼ਿਆਂ ਤੋਂ ਬਚੋ, ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਨੂੰ ਤੁਸੀਂ ਬੁਲੰਦ ਕਰ ਸਕਦੇ ਹੋ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਅਸੀਂ ਮਹਾਂਪੁਰਖਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕੇ ਆਪਣੇ ਜੀਵਨ ਸਵਾਰਦੇ ਰਹੀਏ। ਅਸੀਂ ਜੋ ਕੁਝ ਦੇਖਦੇ ਹਾਂ, ਇਹਨਾਂ ਮਹਾਂਪੁਰਖਾਂ ਨੇ ਵੱਡੇ ਵੱਡੇ ਦੀਵਾਨ ਹਾਲ, ਵੱਡੇ ਵੱਡੇ ਗੁਰਧਾਮ ਬਣਾ ਕੇ, ਖਾਸ ਕਰਕੇ ਬਾਬਾ ਘੋਲਾ ਸਿੰਘ ਜੀ, ਬਾਬਾ ਸ਼ਿੰਦਰ ਸਿੰਘ ਜੀ ਨੇ ਅਨੇਕਾਂ ਗੁਰਘਰ, ਗੁਰਧਾਮ ਬਣਾ ਕੇ, ਇੰਸਟੀਚਿਊਟ ਬਣਾ ਕੇ ਸਾਡੀ ਕੌਮ ਦੇ ਹਵਾਲੇ ਕੀਤੇ ਨੇ। ਅਕਾਲ ਪੁਰਖ ਸੱਚੇ ਵਾਹਿਗੁਰੂ ਇਹਨਾਂ ਨੂੰ ਦੇਹ ਅਰੋਗਤਾ ਬਖਸ਼ੇ, ਲੰਮੀ ਉਮਰ ਬਖਸ਼ੇ, ਸਾਡੀ ਕੌਮ ਦੇ ਸਿਰ ਤੇ ਇਹਨਾਂ ਮਹਾਂਪੁਰਖਾਂ ਦਾ ਹਮੇਸ਼ਾ ਸਾਇਆ ਰਹੇ। ਮੈਂ ਜਾਣ ਵਾਲੇ ਮਹਾਂਪੁਰਖਾਂ ਬਾਰੇ ਇੰਨਾ ਹੀ ਕਹੂੰਗਾ, ਜਿਹੜੇ ਗੁਰੂ ਨੂੰ ਸਮਰਪਿਤ ਹੋ ਕੇ ਜਾਣ, ਜਿਹੜੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਲੀਨ ਕਰਕੇ ਜਾਣ, ਉਹਨਾਂ ਨੂੰ ਇਸੇ ਤਰ੍ਹਾਂ ਦੁਨੀਆ ਪੂਜਦੀ ਹੈ, ਇਸੇ ਤਰ੍ਹਾਂ ਦੁਨੀਆ ਉਹਨਾਂ ਦੇ ਮਗਰ ਆਉਂਦੀ ਹੈ ਜਾਣ ਵੇਲੇ, ਜਿਵੇਂ ਤੁਸੀਂ ਅੱਜ ਹਜ਼ਾਰਾਂ ਦੀ ਗਿਣਤੀ 'ਚ ਮਹਾਂਪੁਰਖਾਂ ਦੇ ਪਿੱਛੇ ਆਏ ਹੋ। ਇਹੋ ਜਿਹੀ ਅਵਸਥਾ ਦਾ ਜ਼ਿਕਰ ਕੀਤਾ ਕਦੀ ਸੂਫੀ ਕਵੀ ਨੇ, ਉਹ ਸੂਫੀ ਮਤ ਲਿਖਦਾ ਹੈ ਕਿ ਕਾਲੇ ਪੱਟ ਨਾ ਚੜ੍ਹੇ ਸਫੇਦੀ, ਕਾਕ ਨਾ ਥੀਂਦੇ ਬੱਗੇ, ਸ਼ਾਹ ਹੁਸੈਨ ਸ਼ਹਾਦਤ ਪਾਇਨ ਜਿਹੜੇ ਮਰਨ ਮਿੱਤਰਾਂ ਦੇ ਅੱਗੇ। ਜਿਸ ਪਿਆਰੇ ਸਿਉ ਨੇਹ ਤਿਸ ਆਗੇ ਮਰ ਚੱਲੀਏ, ਧ੍ਰਿਗ ਜੀਵਨ ਸੰਸਾਰ ਤਾ ਕੇ ਪਾਛੇ ਜੀਵਣਾ। ਗੁਰੂ ਦੇ ਹੋ ਕੇ ਜਾਈਏ, ਗੁਰੂ ਦੀ ਸੇਵਾ ਵਿੱਚ ਲੱਗ ਕੇ ਆਪਣੇ ਇਹ ਜੀਵਨ ਸਫਲ ਕਰੀਏ, ਇਹ ਵਿਕਾਰਾਂ ਵਿੱਚ ਲਿਬੜੇ ਸਰੀਰ ਪਵਿੱਤਰ ਕਰੀਏ, ਪ੍ਰਮਾਤਮਾ ਦੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਆਪਣੀ ਵਸੈਂਸੇ ਵਿੱਚ ਪਈ ਆਤਮਾ ਨੂੰ ਇਸ ਸੰਸਾਰ ਤੋਂ ਮੁਕਤ ਕਰਾ ਕੇ ਜਾਈਏ। ਇਹ ਸੰਤਾਂ ਦੀ ਸੰਗਤ ਦਾ ਸਾਡੇ ਤੇ ਅਸਰ ਹੋਣਾ ਚਾਹੀਦਾ ਹੈ। ਇਹੀ ਸਾਡੇ ਲਈ ਸੱਚੀ ਸ਼ਰਧਾਂਜਲੀ ਹੋਵੇਗੀ। ਮੈਂ ਸਮਝਦਾ ਮਹਾਂਪੁਰਖਾਂ ਦੇ ਜੀਵਨ ਨੂੰ ਅਸੀਂ ਉਹਨਾਂ ਦੇ ਚਰਨ ਚਿੰਨ੍ਹਾਂ ਤੇ ਚੱਲ ਤੇ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਗੁਰੂ ਘਰ ਦੀਆਂ ਸੇਵਾ ਤੇ ਗੁਰੂ ਘਰ ਦੀ ਬੰਦਗੀ ਵਿੱਚ ਆਪਣੀ ਹਾਜ਼ਰੀ ਲਵਾਈਏ। ਅਕਾਲ ਪੁਰਖ ਨੇ ਆਪਣੇ ਭਗਤ ਨੂੰ ਬੜਾ ਉੱਚਾ ਰੁਤਬਾ ਦਿੱਤਾ ਹੈ। ਅਕਾਲ ਪੁਰਖ ਨੇ ਗਵਾਹੀ ਦਿੱਤੀ, ਮੈਂ ਗੁਣਬੰਦ ਸਗਲ ਕੀ ਜੀਵਨ, ਮੇਰੀ ਜੀਵਨ ਮੇਰੇ ਦਾਸ। ਅਕਾਲ ਪੁਰਖ ਸੱਚੇ ਵਾਹਿਗੁਰੂ ਗਵਾਹੀ ਦਿੰਦੇ ਨੇ, ਮੈਂ ਤਾਂ ਸਾਰੇ ਸੰਸਾਰ ਦਾ ਜੀਵਨ ਹਾਂ, ਪਰ ਮੇਰੀ ਜੀਵਨ ਮੇਰੇ ਦਾਸ। ਸੋ ਭੁੱਲ ਚੁੱਕ ਲਈ ਖਿਮਾ। ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਪਿਆਰ ਦਿੱਤਾ ਹੈ ਮਹਾਂਪੁਰਖਾਂ ਨੇ। ਇਹ ਸਾਨੂੰ ਸਰਮਾਇਆ ਹੈ ਸਾਡੀ ਜ਼ਿੰਦਗੀ ਦਾ, ਇਹ ਬੜੇ ਵੱਡੇ ਭਾਗਾਂ ਨਾਲ ਮਿਲਦਾ ਹੈ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਮਹਾਂਪੁਰਖਾਂ ਦਾ ਆਸ਼ੀਰਵਾਦ ਹਮੇਸ਼ਾ ਸਾਡੇ ਸਾਥ, ਸਾਡੇ ਸਿਰ ਤੇ ਰਹੇ। ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।